ਤੇਰੇ ਬਾਰੇ ਤਾਂ ਮੈਂ ਸੋਚਦੀ ਆਂ। ਚੱਲ ਹਾਂ ਮੇਰੇ ਨਾਲ, ਤੈਨੂੰ ਮੈਂ ਦੂਜੀ ਜਨਾਨੀ ਦਵਾਂ। ਚੱਲ, ਚੱਲ ਮੇਰੇ ਨਾਲ।
ਦੇ ਡੋਲਾ, ਦੇ ਡੋਲਾ, ਮਾਰ ਲਫੜੇ ਇਹਦੇ।
ਹੁਣ ਇਹਨਾਂ ਨੂੰ ਕੀ ਹੋ ਗਿਆ?
ਉਹ ਜੀਜੇ ਨੂੰ ਆਦਤ ਆ ਚਪੇੜਾਂ ਖਾਣ ਦੀ। ਇਹ ਚਾਰ ਕੁ ਖਾ ਲਊਗਾ, ਠੰਡਾ ਹੋ ਜਾਊਗਾ, ਫੇਰ ਆਪਣੇ ਨਾਲ ਇਮਾਨਦਾਰੀ ਨਾਲ ਰਹੂਗਾ।
ਜੀਜਾ ਤੇਰਾ ਤੇ ਮੈਨੂੰ ਆਪ ਮਲੰਗ ਜਿਹਾ ਲੱਗਦਾ।
ਉਹ ਸਿਰੇ ਦਾ ਮਲੰਗ ਆ। ਆ ਵੇਖ, ਵਿਚਾਰੀ ਦਾ ਪਿਓ ਐ, ਗੁੱਸਾ ਨਾ ਕਰ ਜੇ। ਮੇਰਾ ਪੁੱਤ, ਤੂੰ ਗੁੱਸਾ ਨਾ ਕਰੀਂ। ਹੈਂ ਪਾਪਾ ਹੈ। ਤੇ ਚੱਲ ਮੇਰਾ ਪੁੱਤ, ਆਹ ਸਮਾਨ ਸਮੂਨ ਜਿਹਾ ਚੁੱਕ ਲਿਆ, ਚੱਲ ਆਪਾਂ ਅੰਦਰ ਚੱਲਦੇ ਆਂ। ਆਪਾਂ ਇਹਨਾਂ ਤੋਂ ਕੀ ਲੈਣਾ ਹੈ? ਉਹ ਲੈ ਆ ਪੁੱਤ, ਲੈ ਆ, ਕੁਛ ਨਹੀਂ ਹੁੰਦਾ। ਆ ਜਾਓ। ਸੋਹਣੇ ਬੱਚੇ, ਸੋਹਣੇ।
ਉਰੇ ਆ, ਤੈਨੂੰ ਮੈਂ ਦੂਜਾ ਵਿਆਹ ਕਰਾਵਾਂ, ਆ ਕਰਾਵਾਂ ਤੇਰਾ ਦੂਜਾ ਵਿਆਹ ਮੈਂ।
ਉਹ ਗੱਲ ਤੇ ਸੁਣ ਲਾ। ਉਹ ਮੈਂ ਤੇਰੇ ਭਰਾ ਨੂੰ ਮਜ਼ਾਕ ਕਰ ਰਿਹਾ ਸੀ, ਹੈਂ? ਤੈਨੂੰ ਛੱਡ ਕੇ ਮੈਂ ਕਿੱਥੇ ਜਾ ਰਿਹਾ? ਇੱਕ ਉਹਦੇ ਸਾਲੇ ਆ, ਵੇਖ ਉਹਨੂੰ ਦੂਜੀ ਲੈ ਤੀ, ਹੈਂ? ਉਹ ਤੇ ਮੈਂ ਵੀ ਆਪਣੇ ਸਾਲੇ ਨੂੰ ਕਹਿ ਰਿਹਾ, ਕਾਸ਼ ਉਹ ਭਗਵਾਨ ਇੱਥੇ ਆ ਜੇ ਤੇ ਮੇਰੀ ਵੀ ਕਿਤੇ ਗੱਲ ਬਣ ਜੇ। ਉਹ ਮੈਂ ਤੇਰੇ ਬਾਰੇ ਸੋਚ ਰਿਹਾ, ਦੇਖ ਜੇ ਦੂਜੀ ਜਨਾਨੀ ਆ ਜੂ ਤੇ ਕੱਪੜੇ ਧੋਇਆ ਕਰੂਗੀ, ਭਾਂਡੇ ਮਾਂਜਿਆ ਕਰੂ, ਝਾੜੂ ਪੋਚਾ ਕਰਿਆ ਕਰੂ, ਹੈਂ? ਉਹ ਨਾਲੇ ਰੋਟੀਆਂ ਬਣਾ ਕੇ ਦਿਆ ਕਰੂ, ਸਵੇਰੇ ਸਵੇਰੇ ਤੈਨੂੰ ਬਿਸਤਰੇ ਤੇ ਚਾਹ ਵੀ ਮਿਲਿਆ ਜਾ ਕਰੂ, ਮੱਝਾਂ ਨੂੰ ਨਵਾਇਆ ਕਰੇਗੀ, ਝਾੜੂ ਮਾਰਿਆ ਕਰੇਗੀ, ਦੁੱਧ ਚੋਇਆ ਕਰੇਗੀ, ਗੋਹਾ ਪੱਥਿਆ ਕਰੇਗੀ। ਉਹ ਤੇਰਾ ਹੀ ਤੇ ਸੁੱਖ ਲੱਭਦਾ ਪਿਆ, ਹੈਂ? ਭਲੇ ਲੋਕੇ, ਦੱਸ ਮੈਂ ਕਿਹੜੀ ਮਾੜੀ ਗੱਲ ਕਹਿ ਤੀ? ਉਹ ਨਾਲੇ ਕਿਤੇ ਮਾੜੀ ਮੋਟੀ ਬਣ ਗਈ ਤੇ ਮੈਨੂੰ ਵੀ ਡੱਕ ਬੁੱਕਾ ਲੈ ਦਿਆ ਕਰੂ। ਹੈਂ?
ਨਾ ਤੂੰ ਕੀ ਚਾਹਨਾ ਹੁਣ? ਉਹਦੇ ਸਾਲੇ ਤਾਂ ਖੱਚ ਬਣ ਗਏ, ਹੁਣ ਤੇਰੇ ਸਾਲੇ ਵੀ ਖੱਚ ਬਣ ਜਾਣ।
ਓਏ, ਉਹ ਨਹੀਂ, ਮੈਂ ਤੈਨੂੰ ਕਿਹਾ ਕੀ? ਮੈਂ ਮਾੜੀ ਜੀ, ਉਹ ਨਾ।
ਮੈਂ ਕਰਾਨੀ ਦੂਜਾ ਵਿਆਹ। ਮੈਂ ਕਰਾਨੀ ਦੂਜਾ ਵਿਆਹ। ਤੇਰਾ ਮੈਂ ਕਰਾਨੀ ਦੂਜਾ ਵਿਆਹ।
ਉਹ ਨਾ ਕਰ ਯਾਰ, ਉਹ ਨਾ ਮਾਰ ਯਾਰ, ਦੱਸ ਉਹ ਨਾ, ਉਹ ਨਾ ਯਾਰ, ਕੀ ਕਰੀ ਜਾਂਦੀ ਆ? ਦੱਸ ਓਏ, ਉਹ ਭਲੇ ਲੋਕੇ, ਮੈਂ ਮਜ਼ਾਕ ਕਰ ਰਿਹਾ ਸੀ, ਮੈਂ ਮਜ਼ਾਕ ਕਰ ਰਿਹਾ ਸੀ ਮੈਂ ਤੇ, ਹੈਂ? ਮੈਂ ਤੈਨੂੰ ਛੱਡ ਕੇ ਕਿਤੇ ਜਾ ਸਕਦਾ? ਮੇਰੀ ਹੀਰ ਵਰਗੀ ਜਨਾਨੀ ਆ, ਹੈਂ? ਮੈਂ ਤੈਨੂੰ ਛੱਡ ਸਕਦਾ ਕਿਤੇ, ਹੈਂ? ਹੀਰ ਵਰਗੀ ਆ ਤੂੰ, ਇੰਨੀ ਸੋਹਣੀ ਜਨਾਨੀ, ਇਹਨੂੰ ਛੱਡ ਕੇ ਮੈਂ ਦੂਜੀ ਕਿੱਥੋਂ ਲਿਆਉਂਗਾ? ਹਾਂ, ਮੇਰੇ ਕੋਲ ਤਾਂ ਇੱਕੋ ਨਹੀਂ ਸਾਂਭੀ ਜਾਂਦੀ, ਦੂਜੀ ਨੂੰ ਮੈਂ ਕੀ ਕਰਨਾ, ਹੈਂ? ਜਾ, ਤੇਰਾ ਭਰਾ ਹੈ ਨਾ, ਜਾ ਰੋਟੀ ਪਾਣੀ ਬਣਾ, ਜਾ ਨਾ ਚਾਹ ਪਾਣੀ ਪੁੱਛ। ਹੈਂ, ਨਹੀਂ, ਨਹੀਂ, ਮੈਂ ਤੇ ਇਹਨੂੰ ਛੱਡ ਦੇ, ਇਹਨੂੰ ਛੱਡ, ਹੈਂ? ਤੈਨੂੰ ਛੱਡ ਕੇ ਮੈਂ ਕਿੱਥੇ ਜਾਣਾ ਬੁੱਢੇ ਵਾਰੀ?
ਕਰਾ ਕੇ ਵੇਖੀਂ ਦੂਜਾ ਵਿਆਹ।
ਓਏ ਮੈਂ
ਫੇਰ ਦੱਸਾਂਗੀ ਤੈਨੂੰ ਮੈਂ।
ਲੈ ਮਗਰੋਂ ਮੇਰੇ ਗਲਿਓਂ। ਇੱਕ ਉਹਦੇ ਸਾਲੇ ਆ, ਹੈਂ, ਉਹਦੇ ਬਾਰੇ ਸੋਚਦੇ, ਇੱਕ ਮੇਰਾ ਸਾਲਾ ਹੈ, ਜਿਹੜਾ ਮੇਰੇ ਬਾਰੇ ਸੋਚਦਾ ਕੱਖ ਨਹੀਂ। ਹੇ ਰੱਬਾ, ਜਿਹੜਾ ਭਗਵਾਨ ਉੱਥੇ ਭੇਜਿਆ, ਇੱਥੇ ਭੇਜ ਦੇ। ਇਹ ਚੁੜੇਲ ਤੋਂ ਤਾਂ ਖਹਿੜਾ ਛੁੱਟੂ। ਮਾਰਿਆ ਬੜਾ ਈ ਉਹਨੇ, ਸੱਟਾਂ ਹੀ ਲਾਤੀਆਂ। ਇਹ ਪਤਾ ਨਹੀਂ ਕਿੱਥੋਂ ਤਪੀ ਜਾਂਦੀ, ਸਾਰਾ ਟੱਬਰ ਹੀ ਉਹਦਾ ਦਾ। ਚੱਲਦਾ ਪਿੰਡ ਨੂੰ ਮੈਂ, ਇਹਨੇ ਕੀ ਦੇਣਾ।
ਦੀਦੀ, ਹੁਣ ਤੁਹਾਨੂੰ ਸਾਰੀ ਗੱਲ ਤੇ ਮੈਂ ਦੱਸ ਦਿੱਤੀ ਆ ਕਿ ਸਾਡਾ ਕਿਸ ਹਾਲਾਤ 'ਚ ਵਿਆਹ ਹੋਇਆ, ਕਸੂਰ ਉਹਨਾਂ ਦਾ ਵੀ ਨਹੀਂ ਕੋਈ।
ਹਾਂ ਪੁੱਤ, ਹੁਣ ਮੈਨੂੰ